ਇਹ ਤਾਂ ਉਹਨਾਂ ਦੇ ਡੇਰੇ ਸੀ ਤੇ ਉਹਨਾਂ ਨੇ ਇਹਨੂੰ ਸਵਾਰਿਆ। ਕਦੇ ਰਾਮਦਾਸ ਗੁਰੂ ਤੇਰੀ ਨਗਰੀ ਕਹਿ ਕੇ ਵੀ ਆਪਾਂ ਇਹਦਾ ਨਾਂ ਲੈਂਦੇ ਸੀ। ਇੱਥੇ ਦੁਨੀਆ ਦੇ ਵਿੱਚ ਬਹਿ ਕੇ ਪੰਜਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ, ਪੰਜ ਸਦੀਆਂ ਦਾ ਰੂਹਾਨੀਅਤ ਦਾ ਗਿਆਨ, ਰੂਹਾਨੀਅਤ ਦਾ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੇ ਪਾਰ, ਸਚਿਆਰਾ ਕਿਵੇਂ ਬਣਨਾ।
ਕਿ ਦੇਖੀ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ। ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀ ਨਾ ਕਿਤੇ ਰੁਕ ਜੀ।
ਰੁਕ ਜੀ।
ਦੇਖੀ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ। ਇੱਕ ਗੱਲ ਹੋਰ ਦੱਸਾਂ ਦਿਲ ਦੀ, ਦਿਲ 'ਚ ਵਸਾਈ ਜਿਹਨੂੰ ਬੈਠਾ ਮੈਂ, ਦਿਨ ਚਾਰ ਉਹਦੇ ਨਾਲ ਕੱਟ ਲੈਣ ਦੇ, ਆਪਣੀ ਬਣਾਈ ਜਿਹਨੂੰ ਬੈਠਾ ਮੈਂ।
ਪ੍ਰਵਿਰਤੀਆਂ ਅੱਗੇ ਆਮ ਤੌਰ ਤੇ ਪੰਜ ਕਹਿੰਦੇ ਨੇ ਵੀ ਪੰਜ ਭਾਈ ਇਹ ਮਨੁੱਖ ਦੇ ਦੁਸ਼ਮਣ ਨੇ, ਹੈਂ ਤੇ ਅਸਲ ਤਾਂ ਦੁਸ਼ਮਣ ਤਿੰਨ ਹੈ, ਦੁਸ਼ਮਣ ਵੀ ਨਹੀਂ ਆਣਾ, ਇਹ ਇਹਦੀ ਲੋੜ ਵੀ ਨੇ ਤੇ ਇਹਦੇ ਲਈ ਜ਼ਰੂਰੀ ਵੀ ਨੇ।
ਜੀ।
ਆਸੇ-ਪਾਸੇ ਫੋਨ ਘੁਮਾਏ, ਮੈਨੂੰ ਫਿਰ ਵੀ ਸੱਚ ਨਾ ਆਇਆ। ਅੱਖਾਂ ਭਰੀਆਂ, ਦਿਲ ਕੰਬ ਗਿਆ ਜਦ ਸੱਚ ਸਾਹਮਣੇ ਆਇਆ। ਜਿੱਥੇ ਗਿਆ ਕੋਈ ਮੁੜਦਾ ਨਹੀਂ, ਦੱਸ ਕਿੱਦਾਂ ਮੋੜ ਲਿਆਈਏ। ਤੂੰ ਅੱਜ ਸਾਨੂੰ ਛੱਡ ਕੇ ਤੁਰ ਗਿਆ, ਅਸੀਂ ਕਿੱਦਾਂ ਸੱਚ ਮਨਾਈਏ। ਤੇਰੇ ਅੱਗੇ ਹੱਥ ਜੋੜਦੇ, ਰੱਬਾ ਸਾਡਾ ਵੀਰ ਮੋੜ ਦੇ। ਕਿਉਂ ਤੈਨੂੰ ਤਰਸ ਨਾ ਆਇਆ, ਰੱਬਾ ਕਿਉਂ ਨਿਰਦਈ ਹੋ ਗਿਆ, ਇਹ ਕੀ ਭਾਣਾ ਵਰਤਾਇਆ।
ਹਰ ਇੱਕ ਪੰਜਾਬੀ ਜਦੋਂ ਮਹੀਨਾ ਜੂਨ ਦਾ ਸ਼ੁਰੂ ਹੁੰਦਾ ਆ ਤਾਂ ਜ਼ਰੂਰ 84 ਦੇ ਉਹਨਾਂ ਦਿਨਾਂ ਨੂੰ ਯਾਦ ਕਰਦਾ ਹੈ ਜਦੋਂ ਫੌਜਾਂ ਚੜ੍ਹ ਕੇ ਸ੍ਰੀ ਦਰਬਾਰ ਸਾਹਿਬ ਤੇ ਆ ਜਾਂਦੀਆਂ ਤੇ ਉਸ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਦੁਖਾਂਤ ਵਾਪਰਦਾ ਆ ਉਸ ਦੀ ਮੱਲਮ ਨੂੰ ਪੱਟੀ ਕਦੇ ਨਹੀਂ ਲੱਗ ਸਕਦੀ। ਪਰ ਫਿਰ ਵੀ ਕੋਸ਼ਿਸ਼ ਜਿਹੜੀ ਇਹ ਹੁੰਦੀ ਹੈ ਕਿ ਸ੍ਰੀ ਦਰਬਾਰ ਸਾਹਿਬ ਦੀ ਜਦੋਂ ਅਸੀਂ ਉੱਥੇ ਜਾਂਦੇ ਹਾਂ ਤਾਂ ਜੋ ਰੂਹਾਨੀ ਸ਼ਕਤੀ ਮਿਲਦੀ ਹੈ ਉਹਨਾਂ ਨੂੰ ਕਿਸੇ ਹਿਸਾਬ ਦੇ ਨਾਲ ਗੁਣਗੁਣਾ ਕੇ, ਲਿਖ ਕੇ ਜਾਂ ਸਿਮਰਨ ਕਰਕੇ ਯਾਦ ਕਰ ਲਿਆ ਜਾਵੇ। ਮੇਰੇ ਨਾਲ ਬੜੇ ਹੀ ਮਕਬੂਲ ਸੂਝਵਾਨ ਪਰਮਜੀਤ ਜੀ, ਜਿਹੜੇ ਐਜ਼ ਏ ਪੋਇਟ ਲਿਖਦੇ ਵੀ ਨੇ ਤੇ ਨਾਲ ਦੀ ਨਾਲ ਇਹ ਲਿਖਣ ਦੀ ਸ਼ੈਲੀ ਦੇ ਨਾਲ ਵਕਾਲਤ ਦੇ ਵਿੱਚ ਵੀ ਰੁਚੀ ਰੱਖਦੇ ਆ ਤੇ ਨਾਲ ਦੀ ਨਾਲ ਉਸ ਨੂੰ ਲੈ ਕੇ ਕੰਮ ਵੀ ਕਰਦੇ ਪਏ ਆ। ਇਹਨਾਂ ਦੇ ਨਾਲ ਕਿਉਂਕਿ ਸ੍ਰੀ ਦਰਬਾਰ ਸਾਹਿਬ ਦੀ ਗੱਲ ਚੱਲੀ ਹੈ ਤਾਂ ਮੈਂ ਕਹੂੰਗਾ ਕਿ ਸ੍ਰੀ ਦਰਬਾਰ ਸਾਹਿਬ ਜੀ ਨੂੰ ਯਾਦ ਕਰਦੇ ਆ ਜਾਂ ਉਹਨਾਂ ਦਿਨਾਂ ਨੂੰ ਯਾਦ ਕਰਦੇ ਆ, ਤੁਸੀਂ ਜੇ ਕੁਝ ਲਿਖਿਆ ਹੈ ਤਾਂ ਜ਼ਰੂਰ ਗੁਣਗੁਣਾ ਕੇ ਸੁਣਾਓ।
ਗੁਣਾ ਕੇ ਸੁਣਾਓ। ਗੁੱਡ। ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ। ਦਰਬਾਰ ਸਾਹਿਬ ਬਾਰੇ ਤਾਂ ਇਹ ਕਿਹਾ ਜਾ ਸਕਦਾ ਕਿ ਇੱਥੋਂ ਦੀ ਜੋ ਧਰਤੀ ਹੈ, ਇਹਦੇ ਵਰਗੀ ਧਰਤੀ ਕਿਤੇ ਹੋ ਨਹੀਂ ਸਕਦੀ। ਦੁੱਖ ਭੰਜਨੀ ਬੇਰੀ ਹੈ, ਜਿੱਥੇ ਸਾਡੇ ਦੁੱਖ ਦੂਰ ਹੁੰਦੇ ਨੇ। ਹਰ ਇੱਕ ਪੰਜਾਬੀ ਤਾਂ ਕੀ ਸਾਰੀ ਦੁਨੀਆ ਇੱਥੇ ਆ ਕੇ ਨਤਮਸਤਕ ਹੁੰਦੀ ਹੈ।
ਨਾ ਦਾ
ਉਹਨਾਂ ਦੀਆਂ ਉੱਥੇ ਆ ਕੇ ਅਰਦਾਸਾਂ ਕਰਵਾਉਂਦੇ ਨੇ, ਮਨ ਦੀਆਂ ਇੱਛਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅਤੇ ਮੈਂ ਇਹ ਲਿਖਿਆ ਕਿ ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ 'ਤੇ ਨਾ ਹੋਣੀ।
ਹੋਣੀ, ਵਾਹ, ਅੰਮ੍ਰਿਤਸਰ ਵਰਗੀ ਨਾ ਹੋਣੀ,
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ 'ਤੇ ਨਾ ਹੋਣੀ। ਪੂਰੇ ਵਰਲਡ 'ਚੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ, ਸੁਣ ਕੇ ਬਾਣੀ ਧੁਰ ਕੀ ਆਈ, ਰੱਬ ਦਾ ਨਾਮ 'ਤੇ ਆਉਂਦੇ।
ਵਾਹ
ਪੂਰੇ ਵਰਲਡ ਚੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ, ਸੁਣ ਕੇ ਬਾਣੀ ਧੁਰ ਕੀ ਆਈ, ਰੱਬ ਦਾ ਨਾਮ ਧਿਆਉਂਦੇ। ਇਹ ਬਾਣੀ ਬੜੀ ਮਿੱਠੀ ਬਾਣੀ, ਲੱਗਦੀ ਏ ਮਨਮੋਹਣੀ।
ਹਾਂ,
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਤੇ ਨਹੀਂ ਹੋਣੀ। ਬਹੁਤ ਖੂਬ।
ਸਭ ਦੇ ਦੁੱਖ ਨੂੰ ਦੂਰ ਹੈ ਕਰਦੀ, ਦੁੱਖ ਭੰਜਨੀ ਬੇਰੀ। ਸਭ ਦੇ ਦੁੱਖ ਨੂੰ ਦੂਰ ਹੈ ਕਰਦੀ, ਦੁੱਖ ਭੰਜਨੀ ਬੇਰੀ।
ਨਹੀਂ ਬੇਰੀ
ਜੋ ਕੁਛ ਹੈ ਸਭ ਦਾਤੇ ਦਾ, ਕਿਉਂ ਕਰਦਾ ਮੇਰੀ ਮੇਰੀ। ਅੱਜ ਆਵੇ ਜਾਂ ਕੱਲ੍ਹ ਆ ਜਾਵੇ, ਇੱਕ ਦਿਨ ਮੌਤ ਹੈ ਆਉਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਕਿਆ ਬਾਤ।
ਬਹੁਤ
ਅਰਦਾਸ ਕਰਾਂ ਤੇਰੇ ਚਰਨਾਂ ਵਿੱਚ, ਦੁਖੀ ਕੋਈ ਨਾ ਹੋਵੇ। ਸਭ ਦੇ ਢਿੱਡ ਨੂੰ ਰੋਟੀ ਮਿਲ ਜੇ, ਭੁੱਖਾ ਕੋਈ ਨਾ ਸੌਵੇ।
ਨਹੀਂ ਸੋਵੇ
ਹਰ ਦਿਲ ਅੰਦਰ ਤੇਰੇ ਨਾਂ ਦੀ ਸੱਚੀ ਜੋਤ ਜਗਾਉਣੀ।
ਜਗਾਉਣੀ।
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਵਾਹ ਬਈ ਵਾਹ, ਬਹੁਤ ਖੂਬ ਹੈ।
ਸਾਰੀ ਦੁਨੀਆ ਨਾਲੋਂ ਉੱਚਾ ਸਿੱਖ ਕੌਮ ਦਾ ਪੰਥ। ਸਾਰੀ ਦੁਨੀਆ ਨਾਲੋਂ ਉੱਚਾ ਸਿੱਖ ਕੌਮ ਦਾ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਉਂਕਿ ਗੁਰੂ ਗ੍ਰੰਥ ਸਾਹਿਬ ਨੇ ਹੀ ਤੇਰੀ ਬੇੜੀ ਪਾਰ ਲੰਘਾਉਣੀ।
ਨਹੀਂ, ਹਾਂ,
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਬਹੁਤ ਖੂਬ, ਬਹੁਤ ਖੂਬ।
ਬਾਪੂ ਜੀ, ਜਿਹੜੀਆਂ ਇਹ ਸਤਰਾਂ ਇੱਕ ਪੋਇਟ ਜਦੋਂ ਲਿਖਦਾ ਆ, ਉਹਦੇ ਜ਼ਿਹਨ ਦੇ ਵਿੱਚ ਆਉਂਦੀਆਂ।
ਹਾਂ, ਆਉਂਦੀਆਂ।
ਪਹਿਲਾਂ ਤਾਂ ਦੇਖੋ ਕਿੰਨੀ ਬਾਕਮਾਲ ਗੱਲ ਆ, ਇਸ ਕਲਯੁੱਗ ਦੇ ਦੌਰ ਦੇ ਵਿੱਚ, ਇਸ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਪਰਮਜੀਤ ਹੋਰਾਂ ਦੇ ਵੱਲੋਂ ਇਹ ਸਤਰਾਂ ਜਿਹੜੀਆਂ ਮਨ ਦੇ ਵਿੱਚ ਆਈਆਂ, ਫਿਰ ਟਾਈਮ ਕੱਢਿਆ ਗਿਆ, ਕਿਉਂਕਿ ਨਾ ਤਾਂ ਇਹ ਦੇਖਣ ਨੂੰ ਬੱਚੇ ਲੱਗਦੇ ਆ ਤੇ ਨਾ ਸਟੂਡੈਂਟ ਆ, ਕਿਉਂਕਿ ਇਸ ਦੌੜ ਭੱਜ ਦੇ ਵਿੱਚ ਗੁਰੂ ਨਾਲ ਜੁੜਨਾ ਤੇ ਲਿਖਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ।
ਹਾਂਜੀ, ਹਾਂ, ਜੁੜਨਾ ਬਿਲਕੁਲ ਬਿਲਕੁਲ।
ਕਿਵੇਂ ਮਤਲਬ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸ਼੍ਰੀ ਦਰਬਾਰ ਸਾਹਿਬ ਜੀ ਦੀ ਧਰਤੀ ਆ, ਲੋਕ ਹਰ ਰੋਜ਼ ਲੱਖਾਂ ਦੀ ਤਰ੍ਹਾਂ ਨਤਮਸਤਕ ਹੁੰਦੇ ਆ ਉੱਥੇ, ਥੋੜ੍ਹਾ ਜਿਹਾ ਜਾਣੂ ਕਰਵਾਓ ਇਤਿਹਾਸ ਦੇ ਨਾਲ ਤੇ ਕਿੰਨੀ ਕੁ ਸ਼ੋਭਿਤ ਧਰਤੀ ਹੈ?
ਗੱਲ ਇਸ ਤਰ੍ਹਾਂ ਬੇਟਾ ਵੀ ਅੰਮ੍ਰਿਤਸਰ ਜਿਹੜੀ ਧਰਤੀ ਹੈ, ਪੰਜਵੇਂ ਪਾਤਸ਼ਾਹ, ਪਹਿਲਾਂ ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਇਹ ਤਾਂ ਉਹਨਾਂ ਦੇ ਡੇਰੇ ਸੀ ਤੇ ਉਹਨਾਂ ਨੇ ਇਹਨੂੰ ਸੰਵਾਰਿਆ। ਕਦੇ ਰਾਮਦਾਸ ਗੁਰੂ ਤੇਰੀ ਨਗਰੀ ਕਹਿ ਕੇ ਵੀ ਆਪਾਂ ਇਹਦਾ ਨਾਂ ਲੈਂਦੇ ਸੀ। ਇੱਥੇ ਦੁਨੀਆ ਦੇ ਵਿੱਚ ਬਹਿ ਕੇ ਪੰਜਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ। ਪੰਜ ਸਦੀਆਂ ਦਾ ਰੂਹਾਨੀਅਤ ਦਾ ਗਿਆਨ, ਰੂਹਾਨੀਅਤ ਦਾ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੇ ਪਾਰ। ਸਚਿਆਰਾ ਕਿਵੇਂ ਬਣਨਾ ਤੇ ਕੂੜ ਦੀ ਕੰਧ ਕਿਵੇਂ ਭੰਨਣੀ ਹੈ, ਉਹਦਾ ਗ੍ਰੰਥ ਪੰਜਵੇਂ ਪਾਤਸ਼ਾਹ ਨੇ ਇੱਥੇ ਬਹਿ ਕੇ ਸੰਪਾਦਨਾ ਕੀਤੀ ਹੈ। ਹੁਣ ਐਡੀ ਵੱਡੀ ਚੀਜ਼ ਬਣ ਗਈ ਤੇ ਉਹਨਾਂ ਦੇ ਉਹਦੇ ਬਾਰੇ ਜਦੋਂ ਪਰਮਜੀਤ ਸਿੰਘ ਵਰਗਾ ਦੇਖਦਾ, ਕਿਉਂਕਿ ਅੰਦਰ ਸੰਵੇਦਨਾ ਗਹਿਰੀ ਹੁੰਦੀ ਹੈ। ਸ਼ਾਇਰ ਉਹੀ ਬਣਦਾ ਜਿਹਦੇ ਅੰਦਰ ਸੰਵੇਦਨਾ ਹੋਵੇ, ਜਿਹਦੇ ਅੰਦਰ ਸੰਵੇਦਨਾ ਨਹੀਂ ਉਹ ਸ਼ਾਇਰ ਨਹੀਂ ਹੋ ਸਕਦਾ। ਤੇ ਫਿਰ ਇਹਦੇ ਅੰਦਰ ਜਿਹੜੀ ਸੰਵੇਦਨਾ ਹੈ ਤੇ ਤੁਸੀਂ ਆਪਾਂ ਹੁਣੇ ਆਪਾਂ ਨੂੰ ਇਹਨਾਂ ਨੇ ਚਾਰ ਸਟੈਂਜੇ ਨੇ ਜਿਹੜੇ ਕਵਿਤਾ ਦੇ ਸੁਣਾਏ ਨੇ ਤੇ ਕਿੰਨੀ ਗਹਿਰਾਈ ਦੇ ਨਾਲ ਸੁਣਾਏ ਹੈ।
ਹੂੰ ਜੀ।
ਤੇ ਕੋਲੇ ਖੜਾ ਹੈ, ਤੁਹਾਡੇ ਵਾਲੀ ਗੱਲ ਹੈ, ਨਾ ਤਾਂ ਵਿਦਿਆਰਥੀ ਲੱਗਦਾ, ਨਾ ਇਹ ਸ਼ਾਇਰ ਲੱਗਦਾ, ਪਰ ਜਿਹੜੀ ਗੱਲ ਕਹੀ ਆਤਮਾ ਚੋਂ ਉਹ ਕਮਾਲ ਹੈ।
ਹੂੰ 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 ਹੂੰ
ਸ਼ਾਇਰਾਂ ਨਾਲੋਂ ਵੱਡੀ ਗੱਲ ਕਰਤੀ ਤੇ ਵਿਦਿਆਰਥੀ ਦਾ ਵਿਚਾਰਾ ਹੁੰਦਾ ਹੀ ਛੋਟਾ
ਹੂੰ। ਮੈਂ ਪਰਮਜੀਤ ਤੁਹਾਡੇ ਨਾਲ ਸਵਾਲ ਕਰਦਾ ਹਾਂ ਕਿ ਤੁਸੀਂ ਵਿਆਹੇ ਹੋ ਕਿ ਨਹੀਂ ਹੋ, ਪਹਿਲਾਂ ਇਹ ਦੱਸੋ।
ਹਾਂਜੀ ਹਾਂਜੀ, ਮੈਰਿਡ।
ਵਿਆਹੇ ਹੋਏ ਹੋ?
ਹਾਂਜੀ।
ਅਸੀਂ ਜਦੋਂ ਆਪ ਅਕਸਰ ਦੇਖਦੇ ਹਾਂ ਆਮ ਜ਼ਿੰਦਗੀ ਦੇ ਵਿੱਚ ਉੱਠਣਾ, ਬੱਚੇ ਸੰਭਾਲਣੇ, ਕੰਮ ਤੇ ਜਾਣਾ, ਘਰੇ ਆਉਂਦਾ ਸਟ੍ਰੈਸ, ਥੱਕਿਆ ਟੁੱਟਿਆ ਬੰਦਾ ਹੁੰਦਾ।
ਆਉਂਦਾ।
ਆ ਕੇ ਹਰ ਇੱਕ ਬੰਦਾ ਕਹਿੰਦਾ ਹੈ ਕਿ ਮੈਂ IPL ਦੇਖਦਾ ਪਿਆ, ਉੱਧਰ ਧਿਆਨ ਲਾ ਲਾ, ਥੋੜ੍ਹਾ ਰਿਲੈਕਸ ਹੋ ਜਾਊਂ, ਕੋਈ ਫਿਲਮ ਲਾ ਕੇ ਬਹਿ ਜਾ। ਇਹ ਫਿਰ ਕਿਵੇਂ?
ਉਹ ਨਹੀਂ, ਮੈਂ ਸਰ ਜ਼ਿਆਦਾਤਰ ਜਦੋਂ ਟਾਈਮ ਮਿਲਦਾ, ਜੋ ਸਮਾਜ 'ਚ ਵਿਚਰਦਾ ਉਹ ਮਤਲਬ ਲਿਖਣ ਵੱਲ ਜ਼ਿਆਦਾ ਧਿਆਨ ਦੇ ਦਿੰਦਾ।
ਹੂੰ ਹੂੰ ਠੀਕ ਹੈ। ਤੇ ਕੁਛ ਹੋਰ ਵੀ ਲਿਖਿਆ ਮਤਲਬ?
ਹਾਂਜੀ, ਜਿੱਦਾਂ ਦੀਪ ਸਿੱਧੂ ਵੀਰ ਦੇ
ਆ ਬਹੁਤ
ਹੂੰ ਜੀ।
ਹੋਇਆ, ਉਹਦੇ 'ਤੇ ਲਿਖਿਆ ਸੀਗਾ।
ਅੱਛਾ, ਹੈ ਤੁਹਾਡੇ ਕੋਲ ਇਸ ਟਾਈਮ?
ਹਾਂਜੀ, ਇੱਕ ਹਾਂਜੀ, ਇੱਕ ਜ਼ਿੰਦਗੀ 'ਤੇ ਲਿਖਿਆ ਸੀ ਕਿ ਜ਼ਿੰਦਗੀ ਹਰ ਇੱਕ ਨੂੰ ਇਨਸਾਨ ਨੂੰ ਪਿਆਰੀ ਹੈ।
ਜ਼ਰੂਰ ਸੁਣਾਓ। ਹੂੰ
ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਆਪਣੇ ਮਾਂ ਬਾਪ ਲਈ ਕੁਛ ਕਰਕੇ ਜਾਵਾਂ, ਬੱਚਿਆਂ ਲਈ ਕੁਛ ਕਰਕੇ ਜਾਵਾਂ।
ਹੂੰ
ਫਿਰ ਜਦੋਂ ਉਹ ਡਰਦਾ ਵੀ ਜ਼ਿੰਦਗੀ ਜਦੋਂ ਨਹੀਂ ਉਹਦੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ, ਉਹ ਡਰਦਾ ਹੈ, ਜ਼ਿੰਦਗੀ ਛੋਟੀ ਲੱਗਦੀ ਹੈ ਕਿ ਕਿਤੇ ਖਤਮ ਨਾ ਹੋ ਜੇ। ਫਿਰ ਉਹ ਜ਼ਿੰਦਗੀ ਨੂੰ ਕਹਿੰਦਾ ਕਿ ਦੇਖੀ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਹੂੰ ਹੂੰ ਹੂੰ
ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀ ਨਾ ਕਿਤੇ ਰੁਕ ਜੀ।
ਰੁਕ ਜੀ,
ਹੂੰ
ਦੇਖੀ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਪਹਿਲਾਂ ਨਾ ਕਿਤੇ ਮੁੱਕ ਜੀ।
ਹੂੰ ਹੂੰ
ਬਹੁਤ ਅੱਛਾ,
ਬਾਪੂ ਦੇ ਜੋ ਸਿਰ ਉੱਤੇ ਕਰਜ਼ਾ ਚੜ੍ਹਿਆ ਏ ਹਾਲੇ ਤੱਕ ਲਾਹੁਣਾ ਮੈਂ, ਕੋਠੇ ਜਿੱਡੀ ਹੋਈ ਘਰੇ ਭੈਣ ਨੂੰ ਬੜੇ ਹੀ ਚਾਵਾਂ ਦੇ ਨਾਲ ਵਿਆਹੁਣਾ ਮੈਂ।
ਹੂੰ ਹੂੰ
ਬਾਪੂ ਦੇ ਜੋ ਸਿਰ ਉੱਤੇ ਕਰਜ਼ਾ ਚੜ੍ਹਿਆ ਏ ਹਾਲੇ ਤੱਕ ਲਾਹੁਣਾ ਮੈਂ, ਕੋਠੇ ਜਿੱਡੀ ਹੋਈ ਘਰੇ ਭੈਣ ਨੂੰ ਬੜੇ ਹੀ ਚਾਵਾਂ ਦੇ ਨਾਲ ਵਿਆਹੁਣਾ ਮੈਂ। ਮਹਿਕਦੀ ਰਹੀਂ ਤੂੰ ਫੁੱਲ ਬਣ ਕੇ, ਐਵੇਂ ਕਿਤੇ ਟੁੱਟ ਕੇ ਨਾ ਸੁੱਕ ਜੀ।
ਵਾਹ
ਦੇਖੀ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਮੁੱਕ ਜੀ, ਵਾਹ।
ਯਾਰਾਂ ਦੇ ਵਿਆਹ ਹਲੇ ਦੇਖਣੇ, ਇਕੱਠੇ ਹੋ ਕੇ ਜਸ਼ਨ ਮਨਾਉਣੇ ਮੈਂ।
ਹੂੰ
ਪੰਜ ਤਾਰਾ ਠੇਕੇ ਉੱਤੇ ਬੈਠ ਕੇ ਦੋ ਦੋ ਪੈਗ ਵੀ ਉਹਨਾਂ ਦੇ ਨਾਲ ਲਾਉਣੇ ਮੈਂ।
ਹੂੰ। ਕਿਆ ਬਾਤ ਹੈ। ਹਾਂ।
ਯਾਰਾਂ ਦੇ ਵਿਆਹ ਹਲੇ ਦੇਖਣੇ, ਇਕੱਠੇ ਹੋ ਕੇ ਜਸ਼ਨ ਮਨਾਉਣੇ ਮੈਂ।
ਹੂੰ
ਪੰਜ ਤਾਰਾ ਠੇਕੇ ਉੱਤੇ ਬੈਠ ਕੇ ਦੋ ਦੋ ਪੈਗ ਵੀ ਉਹਨਾਂ ਦੇ ਨਾਲ ਲਾਉਣੇ ਮੈਂ। ਚੜ੍ਹਦੀ ਰੱਖੀ ਤੂੰ ਗੁੱਡੀ ਅੰਬਰੀ, ਐਵੇਂ ਕਿਤੇ ਥੱਲੇ ਨੂੰ ਨਾ ਝੁਕ ਜੀ।
ਚੁੱਕ ਜੀ,
ਦੇਖੀ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਕਿਆ ਬਾਤ।
ਮੁੱਕ ਜੀ, ਬਹੁਤ ਖੂਬ
ਹੂੰ
ਇੱਕ ਗੱਲ ਹੋਰ ਦੱਸਾਂ ਦਿਲ ਦੀ, ਦਿਲ 'ਚ ਵਸਾਈ ਜਿਹਨੂੰ ਬੈਠਾ ਮੈਂ, ਦਿਨ ਚਾਰ ਉਹਦੇ ਨਾਲ ਕੱਟ ਲੈਣ ਦੇ, ਆਪਣੀ ਬਣਾਈ ਜਿਹਨੂੰ ਬੈਠਾ ਮੈਂ।
ਬੈਠਾ ਮੈਂ, ਬਹੁਤ ਖੂਬ।
ਇੱਕ ਗੱਲ ਹੋਰ ਦੱਸਾਂ ਦਿਲ ਦੀ, ਦਿਲ 'ਚ ਵਸਾਈ ਜਿਹਨੂੰ ਬੈਠਾ ਮੈਂ, ਦਿਨ ਚਾਰ ਉਹਦੇ ਨਾਲ ਕੱਟ ਲੈਣ ਦੇ, ਆਪਣੀ ਬਣਾਈ ਜਿਹਨੂੰ ਬੈਠਾ ਮੈਂ।
ਬੱਚਿਆਂ ਨੂੰ ਸੈੱਟ ਕਰ ਲੈਣ ਦੇ, ਫੇਰ ਭਾਵੇਂ ਦੁਨੀਆ ਤੋਂ ਚੱਕ ਲਈ।
ਚੱਕ ਲਈ।
ਦੇਖੀਂ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਮੁੱਕ ਜੀ।
ਰਾਜੋਆਣੇ ਵਾਲਾ ਸੱਚ ਆਖਦਾ, ਸਿਰ ਜ਼ਿੰਮੇਵਾਰੀਆਂ ਨੇ ਬੜੀਆਂ, ਫੈਮਿਲੀ ਲਈ ਇੰਨਾ ਕੁ ਮੈਂ ਕਰ ਜਾਂ, ਕਦੇ ਦੇਖਣ ਨਾ ਦੁੱਖਾਂ ਵਾਲੀ ਘੜੀਆਂ। ਰਾਜੋਆਣੇ ਵਾਲਾ ਸੱਚ ਆਖਦਾ, ਸਿਰ ਜ਼ਿੰਮੇਵਾਰੀਆਂ ਨੇ ਬੜੀਆਂ, ਫੈਮਿਲੀ ਲਈ ਇੰਨਾ ਕੁ ਮੈਂ ਕਰ ਜਾਂ, ਕਿਤੇ ਦੇਖਣ ਨਾ ਦੁੱਖਾਂ ਵਾਲੀ ਘੜੀਆਂ। ਇੰਨੀ ਕੁ ਅਰਜ਼ ਮੇਰੀ ਮੰਨ ਲਈ, ਫੇਰ ਭਾਵੇਂ ਸਿਵਿਆਂ 'ਚ ਸੁੱਟ ਦੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਮੁੱਕ ਜੀ,
ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀ।
ਰੁਕ ਜੀ।
ਦੇਖੀਂ ਕਿਤੇ ਜ਼ਿੰਦਗੀ ਏ ਮੇਰੀ ਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀ।
ਇਹ ਬਾਪੂ ਜੀ, ਤੁਸੀਂ ਜ਼ਰੂਰ ਦੀਪ ਸਿੱਧੂ ਵਾਲਾ ਕੱਢੋ।
ਇਹ ਕੰਮ
ਜਿਹੜੀ ਇਹ ਜ਼ਿੰਦਗੀ ਦੀ ਗੱਲ ਹੁੰਦੀ ਆ, ਅਸੀਂ ਬੜੇ ਉਲਝਦੇ ਰਹਿੰਦੇ ਹਾਂ, ਡਰਦੇ ਰਹਿੰਦੇ ਹਾਂ।
ਹਾਂ ਹਾਂ, ਉਲਝਦੇ ਕੁਲਝਦੇ।
ਤੁਸੀਂ ਇੰਨਾ ਕੁਝ ਦੇਖਿਆ ਜ਼ਿੰਦਗੀ ਦੇ ਵਿੱਚ, ਕੀ ਇਨਸਾਨ ਦੀ ਫਿਤਰਤ ਦੇ ਵਿੱਚ ਜਿਹੜਾ ਇਹ ਡਰ ਵਾ, ਇਹ ਸੱਚ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਇਹਦਾ ਹੱਲ ਕੀ ਹੈ?
ਹਾਂ ਹਾਂ ਹਾਂ। ਗੱਲ ਇਸ ਤਰ੍ਹਾਂ ਹੈ ਵੀ ਮਨੁੱਖ ਦਾ ਜਿਹੜਾ ਮਨ ਹੈ,
ਹੂੰ
ਇਨਸਟਿੰਕਟ ਹੈ, ਇੱਕ ਪ੍ਰਵਿਰਤੀ ਹੁੰਦੀ ਹੈ।
ਹੂੰ
ਪ੍ਰਵਿਰਤੀ 'ਚ ਕੀ ਹੈ? ਇੱਕ ਤੁਹਾਨੂੰ ਪਿਆਰ ਆਉਣਾ ਹੈ, ਇੱਕ ਕਾਮ ਦੀ ਵੀ ਪ੍ਰਵਿਰਤੀ ਹੈ, ਮੋਹ ਦੀ ਵੀ ਪ੍ਰਵਿਰਤੀ ਹੈ, ਭੈ ਦੀ ਵੀ ਪ੍ਰਵਿਰਤੀ ਹੈ।
ਹੂੰ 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 ਠੀਕ ਹੈ।
ਇਹਨੂੰ ਕਹਿੰਦੇ ਆ ਮੂਲ ਪ੍ਰਵਿਰਤੀਆਂ, ਇਨਸਟਿੰਕਟ ਕਹਿੰਦੇ ਆ ਇਹਨਾਂ ਨੂੰ।
ਹੂੰ ਹੂੰ
ਜੇ ਤੁਹਾਡੇ 'ਚ ਨਹੀਂ, ਲੋਭ ਤੇ ਹੰਕਾਰ ਇਹ ਸਮਾਜਿਕ ਪ੍ਰਵਿਰਤੀ ਹੈ।
ਹੂੰ
ਲੋਭ ਕਦਾ ਜਦੋਂ ਪੈਸਾ ਆਇਆ, ਹੰਕਾਰ ਆਇਆ ਜਦੋਂ ਸਮਾਜ ਦੇ ਵਿੱਚ ਉੱਚੀ ਆਪਾਂ ਪਦਵੀ ਪਾ ਲਈ।
ਹੂੰ ਹੂੰ
ਪ੍ਰਵਿਰਤੀਆਂ ਅੱਗੇ ਆਮ ਤੌਰ ਤੇ ਪੰਜ ਕਹਿੰਦੇ ਨਾ ਵੀ ਪੰਜ ਭਾਈ ਇਹ ਮਨੁੱਖ ਦੇ ਦੁਸ਼ਮਣ ਨੇ, ਹੈਂ।
ਹੂੰ ਹੂੰ ਜੀ।
ਤੇ ਅਸਲ ਤਾਂ ਦੁਸ਼ਮਣ ਤਿੰਨ ਹੈ, ਦੁਸ਼ਮਣ ਵੀ ਨਹੀਂ ਆਣਾ, ਇਹ ਇਹਦੀ ਲੋੜ ਵੀ ਨੇ ਤੇ ਇਹਦੇ ਲਈ ਜ਼ਰੂਰੀ ਵੀ ਨੇ।
ਹੂੰ
ਜੇ ਨਾ ਹੋਣ ਤੇ ਸੰਸਾਰ ਇੱਥੇ ਪੱਥਰ ਹੋ ਜਾਏ।
ਮਤਲਬ ਇਹੀ ਜ਼ਿੰਦਗੀ ਹੈ, ਅਪ ਡਾਊਨ ਹੀ ਜ਼ਿੰਦਗੀ ਆ।
ਇਹ ਜ਼ਿੰਦਗੀ ਹੈ।
ਤੁਸੀਂ ਜ਼ਰੂਰ ਉਹ ਕੱਢੀ ਹੋਣੀ ਆ।
ਹਾਂ, ਜਾਣੇ ਹਾਂ
ਹਾਂਜੀ।
ਜੇਕਰ ਮੈਂ ਗੱਲ ਕਰਾਂ ਦੀਪ ਸਿੱਧੂ ਹੋਰਾਂ ਦੀ, ਜਦੋਂ ਕਿਸਾਨੀ ਮੋਰਚੇ ਲੱਗੇ ਹੋਏ ਸੀਗੇ, ਸਭ ਨੂੰ ਯਾਦ ਹੈ, ਭਾਵੇਂ ਗੱਲ ਝੰਡੇ ਫਹਿਰਾਉਣ ਦੀ ਹੋਵੇ ਜਾਂ ਫਿਰ ਉਹ ਜਿਹੜੇ ਬੋਲ ਹੁੰਦੇ ਸੀ ਉਹ ਸ਼ਖਸ ਦੇ, ਵਾਰਿਸ ਪੰਜਾਬ ਜਥੇਬੰਦੀ ਦੇ, ਉਹ ਮਤਲਬ ਅੱਗੇ ਆ ਕੇ ਪ੍ਰਧਾਨ ਵੀ ਬਣੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ ਜਿੱਥੇ ਹੈ ਨਾ ਅਹੁਦਾ ਮਿਲਦਾ ਆ, ਪਰ ਉਸ ਤੋਂ ਬਾਅਦ ਇੱਕਦਮ ਹੀ ਜਿਹੜਾ ਦੁਖਾਂਤ ਵਾਲਾ ਮੈਸੇਜ ਐਕਸੀਡੈਂਟ ਵਾਲਾ ਆਉਂਦਾ, ਸ਼ਾਇਦ ਹਾਲੇ ਕਿਸੇ ਨੇ ਮਨਾਂ ਦੇ ਵਿੱਚੋਂ ਉਤਰਿਆ ਹੀ ਨਹੀਂ ਕਿ ਸੱਚਮੁੱਚ ਕੀ ਹੋਇਆ ਸੀ ਅਸਲ ਦੇ ਵਿੱਚ। ਪਰ ਉਹਨਾਂ ਨੂੰ ਯਾਦ ਕਰਦੇ ਹਾਂ, ਭਾਵੇਂ ਦੀਪ ਸਿੱਧੂ ਜੀ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਦਿਨ ਹੁਣ ਮਰਹੂਮ ਸਿੱਧੂ ਮੂਸੇਵਾਲਾ ਜੀ ਦੇ ਚੱਲਦੇ ਪਏ ਆ, ਜਿਸ ਤਰ੍ਹਾਂ ਉਹ ਮਰਡਰ ਹੋਇਆ, ਬੜਾ ਪਰਿਵਾਰ ਹਾਲੇ ਵੀ ਇਨਸਾਫ ਦੀ ਗੁਹਾਰ ਲਗਾ ਰਿਹਾ।
ਹਾਂ
ਜ਼ਰੂਰ ਦੋ ਲਾਈਨਾਂ ਜੀ।
ਹਾਂਜੀ।
ਦੀਪ ਸਿੱਧੂ ਵੀਰ ਬਾਰੇ ਤਾਂ ਇਹ ਲਿਖਿਆ ਸੀਗਾ ਕਿ 15 ਫਰਵਰੀ ਦੀ ਰਾਤ ਦਾ ਵੇਲਾ, ਮੈਂ ਜਦ ਘਰ ਦੇ ਅੰਦਰ ਵੜਿਆ, ਨਹੀਂ ਰਿਹਾ ਤੇਰਾ ਦੀਪ ਸਿੱਧੂ, ਪਰ ਮੈਂ ਘਰਦਿਆਂ ਨਾਲ ਲੜਿਆ।
ਹੂੰ ਹੂੰ ਹੂੰ
ਆਸੇ-ਪਾਸੇ ਫੋਨ ਘੁਮਾਏ, ਮੈਨੂੰ ਫਿਰ ਵੀ ਸੱਚ ਨਾ ਆਇਆ। ਅੱਖਾਂ ਭਰੀਆਂ, ਦਿਲ ਕੰਬ ਗਿਆ ਜਦ ਸੱਚ ਸਾਹਮਣੇ ਆਇਆ। ਜਿੱਥੇ ਗਿਆ ਕੋਈ ਮੁੜਦਾ ਨਹੀਂ, ਦੱਸ ਕਿੱਦਾਂ ਮੋੜ ਲਿਆਈਏ। ਤੂੰ ਅੱਜ ਸਾਨੂੰ ਛੱਡ ਕੇ ਤੁਰ ਗਿਆ, ਅਸੀਂ ਕਿੱਦਾਂ ਸੱਚ ਮਨਾਈਏ। ਤੇਰੇ ਅੱਗੇ ਹੱਥ ਜੋੜਦੇ, ਰੱਬਾ ਸਾਡਾ ਵੀਰ ਮੋੜ ਦੇ। ਕਿਉਂ ਤੈਨੂੰ ਤਰਸ ਨਾ ਆਇਆ, ਰੱਬਾ ਕਿਉਂ ਨਿਰਦਈ ਹੋ ਗਿਆ, ਇਹ ਕੀ ਭਾਣਾ ਵਰਤਾਇਆ। ਇੱਕ ਉਹਨਾਂ ਦੇ ਨਾਲ ਪਲਵਿੰਦਰ ਸਿੰਘ ਤਲਵਾੜਾ ਜੀ ਹੁੰਦੇ ਸੀ, ਦੀਪ ਸਿੱਧੂ ਵੀਰ ਨਾਲ ਉਹਨਾਂ ਨਾਲ ਬਹੁਤ ਪਿਆਰ ਸੀ, ਉਹਨਾਂ ਦੇ ਘਰੇ ਆਉਣਾ ਜਾਣਾ ਸੀ। ਉਹਨਾਂ ਦੀ ਇੰਟਰਵਿਊ ਕਾਫੀ ਸੁਣੀ ਆ ਮੈਂ, ਤੇ ਉਹਦੇ ਤੇ ਕਹਿੰਦੇ ਕਿ ਪਲਵਿੰਦਰ ਸਿੰਘ ਤਲਵਾੜਾ ਜੀ ਨੂੰ ਜਾਨ ਨਾਲੋਂ ਵੱਧ ਪਿਆਰ ਸੀ ਲੱਗਦਾ, ਜਦ ਵੀ ਉਹਨਾਂ ਕੋਲੇ ਆਉਂਦਾ ਨਾਲ ਲਿਆਉਂਦਾ ਬਹਾਰ ਸੀ ਲੱਗਦਾ।
ਬਹਾਰ, ਹਾਂ,
ਭੁੱਲਿਆ ਨਹੀਂ ਜਾਣਾ ਸਾਡੇ ਤੋਂ, ਉਹਨੇ ਐਸਾ ਦਿਲ ਨੂੰ ਛੋਹਿਆ, ਰੱਬਾ ਸਾਡਾ ਹੀਰਾ ਦੱਸ ਦੇ ਤੂੰ ਕਿੱਥੇ ਜਾ ਲੁਕੋਇਆ। ਇੱਕ ਗੱਲ ਤਾਂ ਪੱਕੀ ਹੈ ਵੀਰਾ, ਤੂੰ ਭੁੱਲਿਆ ਨਹੀਂ ਜਾਏਗਾ, ਜਿੰਨਾ ਚਿਰ ਸਾਹ ਚੱਲਦੇ ਨੇ ਹਰ ਸਾਹ ਨਾਲ ਚੇਤੇ ਆਵੇਂਗਾ। ਜਿੰਨਾ ਚਿਰ ਸਾਹ ਚੱਲਦੇ ਨੇ ਹਰ ਸਾਹ ਨਾਲ ਚੇਤੇ ਆਵੇਂਗਾ।
ਅਕਸਰ ਅਸੀਂ ਆਪਣੇ ਬਚਪਨ ਦੇ ਵਿੱਚ ਭਾਵੇਂ ਦੀਵਾਨ ਸਿੰਘ ਕਾਲੇ ਬਾਰੇ ਦੀ ਗੱਲ ਕੀਤੀ ਜਾਵੇ, ਹਰ ਇੱਕ ਸਟੇਜ ਦੇ ਵਿੱਚ ਪੜ੍ਹਦੇ ਆਏ ਹਾਂ, ਭਾਵੇਂ ਸ਼ਿਵ ਕੁਮਾਰ ਬਟਾਲਵੀ ਦੀ ਗੱਲ ਕੀਤੀ ਜਾਵੇ, ਭਾਵੇਂ ਗੱਲ ਕੀਤੀ ਜਾਵੇ ਪਾਸ਼ ਹੋਰਾਂ ਦੀ, ਜਿਸ ਨੇ ਦੁਖਾਂਤ ਦੇਖਿਆ ਤੇ ਲਿਖਣ ਦੀ ਕੋਸ਼ਿਸ਼ ਕੀਤੀ ਤੇ ਨਾਲ ਲੜਨ ਦੀ ਕੋਸ਼ਿਸ਼ ਵੀ ਕੀਤੀ। ਸਮਾਂ ਬਦਲਦਾ ਗਿਆ, ਬਲਵੰਤ ਸਿੰਘ ਗਾਰਗੀ ਹੋਰਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਕਈ ਇਸ ਤਰ੍ਹਾਂ ਦੇ ਪਦਮ ਸ਼੍ਰੀ ਮਰਹੂਮ ਹੋ ਗਏ ਆ ਪੰਜਾਬ ਦੇ ਵਿੱਚ ਕਿ ਗੱਲਾਂ ਮੁੱਕਦੀਆਂ ਨਹੀਂ ਹੈ। ਪਰ ਕਹਿੰਦੇ ਆ ਕਿ ਹਰ ਇੱਕ ਬੰਦੇ ਦੇ ਵਿੱਚ ਇੱਕ ਬੱਚਾ, ਇੱਕ ਕਵੀ ਜ਼ਰੂਰ ਹੁੰਦਾ ਹੈ, ਤੇ ਜੇਕਰ ਤੁਸੀਂ ਵੀ ਇੱਕ ਰੇਸ ਦੇ ਵਿੱਚ ਲੱਗੇ ਹੋਏ ਹੋ ਤਾਂ ਠਹਿਰਾਵ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਕਿਸੇ ਵਾਰ ਨਹੀਂ ਤਾਂ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਕੀ ਪਾਉਣਾ ਚਾਹੁੰਦੇ ਹੋ ਲਿਖੋ ਤੇ ਉਸ 'ਤੇ ਹਲਕਾ ਜਿਹਾ ਸਟੱਡੀ ਕਰੋ ਕਿ ਮੈਂ ਕਰਨਾ ਕੀ ਚਾਹੁੰਦਾ ਤੇ ਕਰਦਾ ਕੀ ਪਿਆ ਆ, ਤੇ ਰੱਬ ਦਾ ਓਟ ਆਸਰਾ ਲੈ ਕੇ ਕਦਮ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ ਤੇ ਪਰਮਾਤਮਾ ਜ਼ਰੂਰ ਸੁਣੇਗਾ। ਮੇਰੇ ਨਾਲ ਪ੍ਰਵਿੰਦਰ ਜੀ ਆ, ਪਰਮਜੀਤ ਜੀ ਆ, ਤੇ ਨਾਲ ਸਭ ਦੇ ਮਕਬੂਲ, ਸਭ ਦੇ ਦਿਲ ਦੀ ਧੜਕਣ ਬਾਪੂ ਬਲਕੌਰ ਜੀ ਆ। ਜੋ ਇਹਨਾਂ ਦੇ ਵੱਲੋਂ ਦੱਸਿਆ ਗਿਆ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ।